ਇਹ ਪਿੰਡ ਭਖੜਾ ਵਿੱਚ ਜੋ ਪ੍ਰੋਪਰਟੀ ਫ੍ਰੀਜ਼ ਕੀਤੀ ਹੈ ਸਰ, ਇਸ ਬਾਰੇ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਤੇ ਇਹ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈਗੇ ਕਿ ਜਿਹੜੇ ਵੀ ਨਸ਼ੇ ਦੇ ਸੌਦਾਗਰ ਨੇ, ਜਿਨ੍ਹਾਂ ਤੇ ਵੀ ਨਸ਼ੇ ਦੇ ਪਰਚੇ ਦਰਜ ਨੇ, ਜੇ ਉਹਨੇ ਕੋਈ ਪ੍ਰਾਪਰਟੀ ਨਸ਼ੇ ਵੇਚ ਕੇ ਬਣਾਈ ਹੈ ਤਾਂ ਉਹ ਪ੍ਰਾਪਰਟੀ ਨੂੰ ਫ੍ਰੀਜ਼ ਕਰਨ ਲਈ ਉਪਰਾਲੇ ਕੀਤੇ ਜਾਏ। ਇਸ ਲਈ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ, ਐਸਐਚਓ ਸਦਰ ਸ੍ਰੀ ਜਸਵੰਤ ਜੀ, ਨਾਲ ਜਿਹੜੀ ਐਫਆਈਯੂ ਦੀ ਐਫਆਈਯੂ ਭਾਵ ਇਹ ਹੈ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਦੀ ਜਿਹੜੀ ਹੈੱਡ ਐਸਆਈ ਜੋਤੀ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਗਈ, ਜਦ ਸੁਖਚੈਨ ਉਰਫ ਸੋਨੂ, ਜਿਹੜਾ ਪਾਖੜਾ ਪਿੰਡ ਥਾਣਾ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ, ਉਹਦੀ ਜਿਹੜੀ ਜ਼ਮੀਨ ਹੈ ਇਹ ਤੇ ਘਰ ਸੀਗਾ, ਇਹ ਜਿਹੜੀ ਹੈਗੀ ਇਹ ਫ੍ਰੀਜ਼ ਕੀਤੀ ਗਈ ਹੈ, ਜਿਹਦੀ ਕੁੱਲ ਵੈਲਿਊ ਅਰਾਊਂਡ ਸੱਤਰ ਲੱਖ ਰੁਪਏ ਦੀ ਹੈਗੀ। ਨਾਲ ਨਾਲ ਮੈਂ ਤੁਹਾਨੂੰ ਆ ਵੀ ਦੱਸ ਦਵਾਂ ਕਿ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਨਿਰਦੇਸ਼ ਮੁਤਾਬਿਕ ਸਾਲ ਦੋ ਹਜ਼ਾਰ ਚੌਵੀ ਵਿੱਚ ਹੁਣ ਤੱਕ ਇੱਕ ਕਰੋੜ ਤੋਂ ਵੱਧ ਦੀ ਪ੍ਰਾਪਰਟੀ ਦੋ ਕੇਸਾਂ ਵਿੱਚ ਅਟੈਚ ਕੀਤੀ ਜਾ ਚੁੱਕੀ ਹੈ। ਨਾਲ ਫਿਰੋਜ਼ਪੁਰ ਪੁਲਿਸ ਵੱਲੋਂ ਸਾਲ ਦੋ ਹਜ਼ਾਰ ਤੇਈ ਵਿੱਚ ਟੋਟਲ ਤੀਹ ਕੇਸਾਂ ਵਿੱਚ ਪੰਦਰਾਂ ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਟੈਚ ਕਰਾਈ ਜਾ ਚੁੱਕੀ ਸੀਗੀ ਤੇ ਇਹ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ, ਇਸੇ ਪ੍ਰਕਾਰ ਇਹ ਅੱਗੇ ਵੀ ਜਾਰੀ ਰਹੇਗੀ। ਧੰਨਵਾਦ ਜੀ।